दशा जिस पास बैठे सोर्य सहना दारे सा हो सतना श्री वाह गुरु सजी वडवंस की वार महल्ला जब ਕੀ ਤੁਹਾਂ ਗਾਵਣੀ ਇਤੋਂ ਅੰਕਾਰ ਸਤਗੁਰ ਪ੍ਰਸਾਦ ਸਲੋਕ ਮਹਲਾ 3ਾ ਸ਼ਬਦ ਹਤੇ ਵਢ ਹਸੈ ਸਚ ਨਾਮ ਓਰ ਧਾਰ ਸਚ ਸਚਾ ਨਾਮੁ ਪਿਆਰ ਸਬਦ ਰਤੇ ਵਡ ਹੰਸ ਹੈ ਸਚ ਨਾਮੁ urtਾਰ ਸਚ ਸੰਗ ਹੈ ਸਦ ਸਚ ਹੈ ਸਚਾ ਨਾਮੁ ਪਿਆਰ ਸਦਾ ਧਰਮ ਮੈਂ ਲਗਾਈ ਨਜ਼ਰ ਕੀਤੀ ਕਰਤਾਰ ਨਾਨਕ ਹਾਂ ਤਿਨ ਕੈ ਬਲਹਾਰਨ ਜੋ ਅਨੰਦ ਜਮੈ ਮੂਰਾਰ ਮਹਲਾ 3 ਮੈਂ ਜਾਣਾਂ ਜੇ ਜੋਰ ਬਲ ਬੱਪੜਾ ਤਾ ਜਨਮ ਦੇਨੀ ਅੰਗ ਮਹੱਲਾਤੀ ਜਾ ਅੰਸਾ ਵੇਖ ਤਰੰਦਿਆ ਬਗਵਾ ਭਿਆਆ ਚਾਉ ਢੋਪ ਮੋਏ ਪਗ ਬੱਪੜੇ ਸਤਿਵ ਉਪਰ ਪਾ आपे ही आप आप हैं आप कारण किया तू आपे आप निरंकार आप है को अवर्ण किया तू कर्ण कारण समर्थ है तू कर ਸਭ ਆਖੋ ਸਤਿਗੁਰ ਵਾਹ ਆਹੋ ਜਿਨ ਦਾਨ ਹਰ ਨਾਮ ਮੁਖ ਦੀਆ ਤੂੰ ਹਰ ਮੰਗਿਆ ਨਾਨ ਦੇਹ ਹਰ ਸਭਨਾ ਹਾ ਜੀਆ ਸਭ ਆਖੋ ਸਤਿਗੁਰ ਹਰ ਨਾਮ ਮੁਖ ਦਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ